ਰਵਿਦਾਸ ਦਾ ਧਰ ਕੇ ਪੀ ਗਈ ਜ਼ਹਿਰ ਪਿਆਲਾ, ਮੀਰਾ ਗੱਟ ਗੱਟ ਕਰਕੇ ਪੀ ਗਈ, ਮੀਰਾ ਗੱਟ ਗੱਟ ਕਰਕੇ।
ਸਾਡਾ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬਣ ਜਾਵੇ ਪਿਆ। ਤੇ ਯਕੀਨ ਬਣਨਾ ਉਦੋਂ ਹੈ ਜਦੋਂ ਜੋ ਹੈ ਆਪਣੇ ਪੱਲੇ ਨਾਲ ਬੰਨ੍ਹ ਕੇ ਘਰੇ ਲਿਜਾ ਕੇ ਜਿੱਥੋਂ ਜਿੱਥੋਂ ਵੀ ਆਪਾਂ ਆਏ ਹਾਂ ਤੇ ਜਿਹੜੇ ਵੀ ਕਾਰਜ ਘਰੇਲੂ ਆਪਾਂ ਕਰ ਰਹੇ ਹਾਂ ਤੇ ਸਾਡੇ ਮਨ ਦੇ ਵਿੱਚ ਕਥਾ ਵਿਚਾਰਾਂ ਚੱਲਣ, ਸਾਡੇ ਮਨ ਦੇ ਵਿੱਚ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਦੇ ਜਾਪ ਚੱਲਣ, ਸਾਡੇ ਮਨ ਦੇ ਵਿੱਚ ਸਤਨਾਮ। ਪਰ ਯਤਨ ਕਰਨਾ ਪੈਣਾ ਹੈ, ਇਕਾਗਰਤਾ ਬਣਾਉਣੀ ਪੈਣੀ ਹੈ, ਸਤਿਗੁਰਾਂ ਦੀ ਗੱਲ ਮੰਨਣੀ ਪੈਣੀ ਹੈ, ਕਥਾ ਵਿਚਾਰਾ। ਤੇ ਆਓ ਰਲ ਮਿਲ ਕਰਕੇ ਜੋ ਹੈ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਪੰਡਾਲ ਦੇ ਵਿੱਚ ਸ਼ੋਰ ਬਹੁਤ ਹੈ। ਅੱਜ ਆਪਾਂ ਗੱਲ ਗੁਰੂ ਦੀ ਕਰਨੀ ਹੈ, ਰੌਲਾ ਪਾਉਣਾ ਤੇ ਗੁਰੂ ਦੇ ਨਾਮ ਤੇ ਆਪਾਂ ਪਾਉਣਾ, ਪ੍ਰੇਮ ਦੇ ਵਿੱਚ ਪਾਉਣਾ ਹੈ ਰੌਲਾ ਭਿੱਜ ਕੇ। ਜਦੋਂ ਆਪ ਸਭ ਨੂੰ ਬਚਨ ਕਰੀਦੇ ਨੇ, ਬੋਲਣ ਨੇ, ਫਿਰ ਆਵਾਜ਼ ਥੋੜੀ ਘੱਟ ਨਿਕਲਦੀ ਹੈ। ਆਓ ਰਲ ਮਿਲ ਕਰਕੇ ਸਾਰੇ ਕਿਰਪਾ ਕਰੋ। ਆ ਲਓ ਫੜੋ ਕਲਮ ਦਵਾਤ ਸੱਚੇ ਪਾਤਸ਼ਾਹ, ਮੱਥੇ ਵਾਲੀ ਵਿਗੜੀ ਬਣਾ ਸੱਚੇ ਪਾਤਸ਼ਾਹ, ਵਿਗੜੀ ਬਣਾ।
ਲਓ ਫੜੋ ਕਲਮ ਬਿਗੜੀ ਬਣਾ।
ਆਲੋ ਕਰੋ ਕਦਮ ਦਵਾਤ ਸੱਚੇ ਪਾਤਸ਼ਾਹ,
ਮੱਥੇ ਵਾਲੀ ਬਿਗੜੀ ਬਣਾ ਸੱਚੇ ਪਾਤਸ਼ਾਹ।